ਜਿੱਤਰ ਤੋਂ ਬਾਅਦ ਮੈਂ ਗੁਰੂ ਮਹਾਰਾਜ ਦੇ ਘਰ ਦਰਸ਼ਨ ਕੀ ਆਇਆ ਧਰਮ ਦੇ ਨਾਂ ਤੇ ਜਿਹੜੀ ਰਾਜਨੀਤੀ ਹੁੰਦੀ ਉਹਨਾਂ ਨੂੰ ਉਹਨਾਂ ਨੇ ਪੰਜਾਬ ਨੇ ਨਕਾਰਿਆ ਹੈ ਦੇਸ਼ ਦੇ ਵਿੱਚ ਜਿਹੜੀ ਇੰਡੀਆ ਲਾਈਨ ਦੀ ਸਰਕਾਰ ਜਿਹੜੀ ਹੈ ਉਹ ਬਣੇ ਪੰਜਾਬ ਦੇ ਵਿੱਚ ਵਿੱਤੀ ਦੀਨੀ ਲੋਕ ਸਭਾ ਚੋਣਾਂ ਦਾ ਰਿਜ਼ਲਟ ਆਇਆ ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹਿਤ ਪਰਿਆ ਦਿਨ ਸੀ ਤੇ ਦੱਸ ਦਈਏ ਕਿ ਕਾਂਗਰਸ ਨੇ ਮੱਲਾ ਮਾਰੀਆਂ ਨੇ ਕਾਂਗਰਸ ਨੇ ਪੰਜਾਬ ਦੇ ਵਿੱਚ 7 ਸੀਟਾਂ ਜਿੱਤੀਆਂ ਨੇ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਇਸ ਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ ਤੇ ਦੱਸ ਦਈਏ ਕਿ ਲਗਾਤਾਰ ਤੀਜੀ ਵਾਰ ਸੰਸਦ ਚੁਣੇ ਗਏ ਨੇ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਤੇ ਆਪਣੀ ਜਿੱਤ ਦੇ ਲਈ ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ ਤੇ ਦੱਸ ਦਈਏ ਕਿ ਇਸ ਮੌਕੇ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਖੁਸ਼ੀ ਭਰਿਆ ਦਿਨ ਸੀ ਕਿਉਂਕਿ ਉਹਨਾਂ ਦੇ ਵੱਲੋਂ ਦੱਸਦੀ ਹੈ ਕਿ ਕਾਫੀ ਜ਼ਿਆਦਾ ਮਿਹਨਤ ਕੀਤੀ ਗਈ ਇਸ ਉਮੀਦਵਾਰੀ ਨੂੰ ਜਿੱਤਣ ਦੇ ਲਈ ਇਸ ਸੀਟ ਨੂੰ ਜਿੱਤਣ ਦੇ ਲਈ ਤਾਂ ਦੱਸਦੀ ਕਿ ਉਹਨਾਂ ਦੇ ਵਿਰੋਧ ਦੇ ਵਿੱਚ ਆਪ ਉਮੀਦਵਾਰ ਕੁਲਦੀਪ ਸਿੰਘ ਢਾਲੀਵਾਲ ਵੀ ਖੜੇ ਸਨ ਜਿਨ੍ਹਾਂ ਨੂੰ ਹਰਾ ਕੇ ਉਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਵੱਡੀ ਲੀਡ ਦੇ ਨਾਲ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਨੇ ਜਿੱਤ ਹਾਸਲ ਕੀਤੀ ਤਾਂ ਇਸ ਮੌਕੇ ਜਦੋਂ ਉਹ ਵਾਇਗਰੂ ਦਾ ਸ਼ੁਕਰਾਨਾ ਅਦਾ ਕਰਨ ਦੇ ਲਈ ਦਰਬਾਰ ਸਾਈ ਪਹੁੰਚੇ ਤਾਂ ਉੱਥੇ ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਆਪਣੀ ਜਿੱਤ ਤੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਿਸ ਤਰੀਕੇ ਦੇ ਨਾਲ ਕੀਤਾ ਆਓ ਤੁਹਾਨੂੰ ਸੁਣਾਉਂਦੇ ਹਾਂ ਅੱਜ ਉਹਨਾਂ ਦਾ ਮੈਂ ਸ਼ੁਕਰਾਨਾ ਕਰਨਾ ਹੈ ਕਿ ਕਿ ਬਸ ਬਿਲਕੁਲ ਅੱਜ ਅਸੀਂ ਜਿਹੜੀ ਸਾਡੀ ਲੋਕ ਸਭਾ ਦੀ ਜੁੜਨ ਹੋਈ ਹੈ ਅੰਮ੍ਰਿਤਸਰ ਤੋਂ ਜਿੱਤਲਕ ਬਾਦ ਮੈਂ ਗੁਰੂ ਮਹਾਰਾਜ ਦੇਦਰਸ਼ਨ ਦੀਏ ਔਰ ਸ਼ੁਕਰਾਨਾ ਕਰਨਾ ਹੈ ਕਿਉਂਕਿ ਮੈਂ ਐਸਾ ਹੀ ਪਰਮਾਤਮਾ ਦੇ ਕਰਤੂਤ ਸ੍ਰੀ ਗੁਰੂ ਰਾਮਦਾਸ ਜੀ ਨੂੰ ਔਰ ਅੱਜ ਵੀ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ ਕਿਉਂਕਿ ਅੱਜ ਬਹੁਤ ਵੱਡੀ ਤੀਜੀ ਵਾਰ ਇਹਨਾਂ ਦੀ ਮਿਹਰ ਸਤਿਗੁਰੂ ਰਾਮਦਾਸ ਜੀ ਦੇ ਕਰੋ ਇੱਕ ਤੀਸਰੀ ਬਾਲ ਜਿਹੜਾ ਇਹਨਾਂ ਸੰਗਤਾਂ ਨੇ ਜਿਹੜੇ ਤੇ ਵਿਸ਼ਵਾਸ ਕੀਤਾ ਉਹਦੇ ਵਾਸਤੇ ਬਹੁਤ ਸਾਰਾ ਸ਼ੁਕਰਾਨਾ ਹੈ ਤਾਂ ਵੀ ਚਾਹੇ ਬੜੀ ਵੱਡੀ ਦੇ ਨਾਲ ਪੰਜਾਬੇ ਚੱਲੇ ਨਾ ਕੀ ਕਰਨਾ ਚਾਹੁੰਦੇ ਕਿਉਂਕਿ ਸੈਕੂਲਰ ਸੂਤ ਨੂੰ ਲੋਕਾਂ ਨੇ ਮਤਾ ਦਿੱਤੀ ਹੈ ਔਰ ਇਹਨਾਂ ਦੋਹਾਂ ਪਾਰਟੀਆਂ ਜਿਵੇਂ ਕਿ ਆਵਾਜ਼ੀ ਪਾਰਟੀ ਸਰਕਾਰ ਇਥੇ ਸੀ ਔਰ ਜਿਹੜੀ ਭਾਜਪਾ ਦੀ ਸਰਕਾਰ ਸੈਂਟਰ ਸੀ ਉਹ ਦੋਹਾਂ ਦੇ ਵਿਰੋਧ ਵਿੱਚ ਖਤਵਾ ਦਿੱਤਾ ਹੈ ਪਰ ਉਹਨਾਂ ਨੇ ਇਹ ਜਿਹੜਾ ਸੈਕੂਲਰ ਜਿਹੜੀ ਸੂਤ ਸੀ ਉਹਨੂੰ ਉਹਨਾਂ ਤਰਜੀਹ ਦਿੱਤੀ ਹੈ ਜਿਹੜੇ ਫਿਰਕਾਪਰ ਤਾਂ ਉਹਦੇ ਨਾਲ ਆ ਤੇ ਜਿਹੜੀ ਰਾਜਨੀਤੀ ਹੁੰਦੀ ਉਹਨਾਂ ਨੂੰ ਉਹਨਾਂ ਨੇ ਪੰਜਾਬ ਨੇ ਨਿਕਾਰਿਆ ਔਰ ਦੇਸ਼ ਦੇ ਵਿੱਚ ਵੀ ਜਿਹੜੀ ਇੰਡੀਆ ਲਾਈਨ ਦੀ ਸਰਕਾਰ ਜਿਹੜੀ ਹੈ ਉਹ ਬਣੀ ਪੰਜਾਬ ਦਾ ਆਮ ਆਦਮੀ ਪਾਰਟੀ ਸੀ ਫਿਰ ਵੀ ਇਹਨਾਂ ਨੇ ਕਹਿੰਦੇ ਮੇਲਵਾਰ ਵੱਡੀ ਗੰਤਗੀ ਨਹੀਂ ਦੇਖੀ ਉਹਨਾਂ ਨੇ ਝੂਠ ਝੂਠ ਬਹੁਤ ਜਿਆਦਾ ਮਾਰੇ ਸੀ ਉਹਨਾਂ ਨੇ ਇਹਨੇ ਝੂਠਾਂ ਦੇ ਨਾਲ ਬੰਦਾ ਨਹੀਂ ਜਿੱਤ ਪਾਉਂਦਾ ਸੋ ਇਸ ਕਰਕੇ ਹੀ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਲੋਕ ਪਰੇਖਿਆ ਸੀ ਔਰ ਉਸੇ ਪਰੇਖਿਆ ਨਹੀਂ ਜੇ ਕਾਰਨ ਲੋਕਾਂ ਨੇ ਉਹਨਾਂ ਦੇ ਵਿਰੋਧ ਚੀ ਵੋਟ ਦਿੱਤੀ ਕਿਹਨੇ ਕਿਹਨੂੰ ਵਾਪਸ ਲਾਟੇ ਉਹਨਾਂ ਨੂੰ ਭਲ ਕਰੋ ਭਲ ਨਹੀਂ ਬਿਲਕੁਲ ਗੁਰੂ ਮਹਾਰਾਜ ਜੀ ਕਰਤਾ ਨੇ ਜਿੰਨੇ ਵੀ ਮੁੱਦੇ ਗੁਰੂ ਨਗਰੀ ਦੇ ਉਹਨਾਂ ਸਾਰਿਆਂ ਦੇ ਉੱਤੇ ਗੱਲ ਕੀਤੀ ਜਾਏਗੀ ਔਰ ਅੱਗੇ ਨੂੰ ਵੱਧ ਯੋਰ ਲਾ ਕੇ ਅੰਮ੍ਰਿਤਸਰ ਦੇ ਕੰਮ ਜਿਹੜੇ ਉਖਰਾਏਗਾ ਚੜ੍ਹਦੀ ਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ